ਹਾਂ ਵੀ ਆੜੀ, ਕਿਆ ਹਾਲ ਚਾਲ ਨੇ ਸਾਰਿਆਂ ਦੇ? ਮੈਂ ਤੁਹਾਡਾ ਆਪਣਾ ਸੁੱਖੀ ਮਾਲਵਾ। ਅੱਜ ਆਪਾਂ ਕਰਾਂਗੇ ਇੱਕ ਨਸ਼ਿਆਂ ਤੋਂ ਬਚ ਕੇ ਆਏ ਹੋਏ ਬੰਦੇ ਨਾਲ ਗੱਲ, ਜਿਹੜਾ ਕਿ ਮੇਰੇ ਪਿੰਡ ਦਾ ਉਹ ਆ। ਉਹ ਨਸ਼ਿਆਂ ਨਸ਼ਾ ਛਡਾਊ ਕੇਂਦਰ 'ਚ ਵੀ ਜਾਇਆ ਆ, ਤੇ ਉਹਦੇ ਨਾਲ ਕਰਦੇ ਹਾਂ ਅੱਜ ਗੱਲ। ਹਾਂ ਅਮਰਤ, ਕਿਆ ਹਾਲ ਚਾਲ ਨੇ?
ਕੀ ਹਾਲ ਹੈ ਵੀਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ ਵੀਰੇ,
ਅਮਰਤ, ਤੂੰ ਨਸ਼ਿਆਂ 'ਚ ਕਿਵੇਂ ਪੈ ਗਿਆ ਜੀ ਬਾਈ?
ਮੈਂ ਵੀਰ ਆਪਣਾ ਨਾ ਡੈਡੀ ਦੀ ਡੈਥ ਹੋ ਗਈ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ।
ਅੱਛਾ,
ਦੋ ਹਜ਼ਾਰ ਉੱਨੀ ਵਿੱਚ ਡੈਡੀ ਦੀ ਡੈਥ ਹੋ ਗਈ। ਉਹ ਤੋਂ ਬਾਅਦ ਪੈਸੇ ਆ ਗਏ ਹੱਥ 'ਚ। ਡੈਡੀ ਸਰਕਾਰੀ ਨੌਕਰੀ ਕਰਦੇ ਸੀਗੇ।
ਠੀਕ ਹੈ।
ਪੈਸੇ ਆ ਗਏ ਹੱਥ ਦੇ ਵਿੱਚ। ਉਸ ਤੋਂ ਬਾਅਦ ਹੌਲੀ ਬੈਠਣੀ ਉੱਠਣੀ ਇਹੋ ਜਿਹੀ ਹੋ ਗਈ, ਗੱਡੀ ਲੈ ਲਈ, ਭੱਜਣ ਦੌੜਨ ਜ਼ਿਆਦਾ ਲੱਗ ਗਏ।
ਅੱਛਾ। ਹਾਂ।
ਅਤੇ ਉਹ ਤੋਂ ਬਾਅਦ ਇੱਕ ਅੱਧਾ ਮਤਲਬ ਕਿ ਵੀ ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ, ਇੱਥੇ ਹੀ ਆ, ਇੱਥੇ ਦੀ ਗੱਲ ਦੱਸਦਾ।
ਹਾਂ,
ਕੋਈ ਮੁੰਡਾ ਸੀਗਾ, ਆਪਾਂ ਚਲੋ ਕਿਸੇ ਦਾ ਨਾਂ ਕਾਹਨੂੰ ਲੈਣਾ, ਅਤੇ ਉਹ ਮੈਨੂੰ ਕਹਿੰਦਾ ਵੀ ਅੱਜ ਆਪਾਂ ਮੋਟਰ 'ਤੇ ਚੱਲੀਏ।
ਠੀਕ ਹੈ।
ਆਹੀ ਮੋਟਰ ਦੇ ਉੱਤੇ ਆਏ ਸੀਗੇ ਅਸੀਂ।
ਠੀਕ ਆ।
ਅਤੇ ਮੈਨੂੰ ਕਹਿੰਦਾ ਵੀ ਆਪਾਂ ਉਹ ਲਵੇ ਸੀਗਾ ਵਾਈਟ, ਮੈਂ ਕਿਹਾ ਚੀਜ਼ ਕੀ ਆ? ਕਹਿੰਦਾ ਵੀ ਇਹ ਮੈਂ ਮਾੜਾ ਮੋਟਾ ਯਾਰ ਕਦੇ ਮਤਲਬ ਕਿ ਦਾਰੂ ਦੂਰੂ ਪੀ ਲਈ ਜਾਂ ਕੁਛ ਹੋਰ ਕਰ ਲਿਆ।
ਅੱਛਾ।
ਅਤੇ ਸ਼ੀਸ਼ੀਆਂ ਪੀਂਦਾ ਸੀਗਾ ਜਦ ਦਿੱਲੀ ਧਰਨਾ ਚੱਲਦਾ ਸੀ। ਮੈਂ ਮਾੜੀ ਮੋਟੀ ਕਦੇ ਨਾ ਕਦੇ ਪੀ ਲਈ, ਖੰਘ ਕਰਕੇ ਪੀ ਲਈ ਜਾਂ ਕੈ ਕੈਰੀ ਸੁਮਾ ਅਤੇ ਵਿੰਗਸ ਦੀ ਸ਼ੀਸ਼ੀ ਹੁੰਦੀ, ਖੰਘ ਦੀ ਸ਼ੀਸ਼ੀ, ਕਟੀਨ ਖੰਘ ਵਾਸਤੇ ਹੁੰਦੀ ਆ ਉਹ।
ਅੱਛਾ, ਕਾਹਦੀ ਆ? ਅੱਛਾ, ਉਹ ਕਾਹਦੇ ਵਾਸਤੇ ਹੁੰਦੀ ਹੈ? ਠੀਕ ਹੈ।
ਅਤੇ ਉਹ ਕਦੇ ਨਾ ਕਦੇ ਪੀਂਦੇ ਸੀਗੇ ਅਤੇ ਉਹ ਮੈਂ ਪੀਂਦਾ ਹੁੰਦਾ ਸੀਗਾ। ਅਤੇ ਉਹ ਮੁੰਡੇ ਸੂਏ ਤੋਂ ਤੁਰ ਕੇ ਆਪਾਂ ਉਰੇ ਤੱਕ ਆ ਗਏ ਅਤੇ ਉਹ ਲਾਉਂਦੇ ਸੀਗੇ ਚਿੱਟਾ।
ਅੱਛਾ।
ਅਤੇ ਮੈਂ ਕੀ ਚੀਜ਼ ਆ? ਕਹਿੰਦੇ ਵੀ ਇਹਨੂੰ ਚਿੱਟਾ ਕਹਿੰਦੇ ਨੇ। ਮੈਂ ਅੱਛਾ, ਮੈਂ ਪਹਿਲੀ ਵਾਰ ਦੇਖਿਆ ਸੀਗਾ ਜ਼ਿੰਦਗੀ ਦੇ ਵਿੱਚ ਉਰੇ ਬੈ ਖੜ੍ਹ ਕੇ।
ਅੱਛਾ, ਇਹ ਖੂਹ ਤੇ ਇਹ ਕਿਹਦੀ ਮੋਟਰ ਹੈ ਇਹ?
ਅਤੇ ਆਹ ਮੋਟਰ 'ਤੇ ਉਰੀ ਖੜ੍ਹ ਕੇ, ਇਹ ਆਪਣੇ ਉਹਨਾਂ ਦੀ ਆ, ਕੀ ਨਾਮ ਲੈਂਦੇ ਨੇ ਉਹਨਾਂ ਦੇਸੂਕਿਆਂ ਦੀ।
ਸੂਗਿਆਂ ਦੀ। ਠੀਕ ਆ, ਠੀਕ ਆ।
ਅਤੇ ਪਹਿਲੀ ਵਾਰ ਖੜ੍ਹੇ ਅਸੀਂ ਅਤੇ ਮੇਰੇ ਨਾਲ ਸੀਗਾ ਮੁੰਡਾ, ਚੱਲ ਹੁਣ ਤੈਨੂੰ ਯਾਰ ਨਾਂ ਵੀ ਲੈ ਲੈਣਾ, ਨਿੰਮਾ, ਨਿੰਮਾ ਮੁੰਡੇ ਦਾ ਨਾਂ ਆ।
ਅੱਛਾ, ਉਹ ਚਮਾਰਾਂ ਦਾ।
ਅਤੇ ਹੂੰ ਅਤੇ ਅਸੀਂ ਖੜ੍ਹੇ ਸੀਗੇ ਅਤੇ ਉਹਨੇ ਮੈਨੂੰ, ਉਹਨੇ ਯਾਰ ਧੱਕੇ ਨਾਲ ਨਹੀਂ ਮੈਨੂੰ ਕਿਹਾ ਹੈਗਾ, ਮਤਲਬ ਕਿ ਵੀ ਮੇਰਾ ਮਨ ਸੀਗਾ, ਮੈਂ ਦੇਖਿਆ ਉਹਦੇ ਕਨੀ ਦੇਖਿਆ ਅਤੇ ਮੇਰਾ ਮਨ ਕਰਿਆ, ਮੈਂ ਮੈਂ ਵੀ ਯਾਰ ਲਾ ਕੇ ਦੇਖਣਾ ਕੀ ਚੀਜ਼ ਹੈ, ਜਾਂ ਆਪਾਂ ਐਡਾ ਨਸ਼ਾ ਕਰ ਲੈਂਦੇ ਹਾਂ।
ਠੀਕ ਆ। ਹਾਂ,
ਅਤੇ ਮੈਨੂੰ ਮੈਨੂੰ ਕਹਿੰਦਾ ਚੱਲ ਲਿਆ ਕੱਢ ਦੋ ਸੌ ਰੁਪਈਆ।
ਬਿਲਕੁਲ।
ਮੇਰੇ ਲਵੇ ਪੈਸੇ ਵੀ ਵਧੀਆ ਸੀਗੇ, ਮੈਂ ਕੱਢ ਕੇ ਉਹਨੂੰ ਦੋ ਸੌ ਰੁਪਈਆ ਦੇ ਤਾ।
ਅੱਛਾ।
ਮੇਰਾ ਮਨ ਕੀਤਾ ਉਹਨੂੰ ਮੈਂ ਦੋ ਸੌ ਰੁਪਈਆ ਦੇ ਤਾ, ਉਹਨੇ ਮੇਰੇ ਲਾ ਤਾ।
ਅੱਛਾ ਜੀ।
ਮਤਲਬ ਕਿ ਉਹਦੇ ਲਈ ਹੈਗਾ ਸੀਗਾ, ਲਾ ਤਾ ਅਤੇ ਮੈਂ ਲਾ ਲਿਆ। ਲਾ ਕੇ ਉਹ ਤੋਂ ਬਾਅਦ ਮੇਰੇ ਮਨ ਨੂੰ ਇਹੋ ਜਿਹਾ ਫੀਲ ਹੋਇਆ, ਮਤਲਬ ਕਿ ਵੀ ਯਾਰ ਵੀ ਇਹ ਚੀਜ਼ ਬੜੀ ਘੈਂਟ ਆ ਯਾਰ, ਵੀ ਭੈਣ ਚੋ ਤੂੰ ਪੂਰੀ ਸ਼ੀਸ਼ੀ ਪੀਣੀ ਪੈਂਦੀ ਆ, ਇਹ ਦੋ ਸੌ ਰੁਪਈਏ ਦੇ ਨਾਲ ਭੈਣ ਚੋ ਵੀ ਤੈਨੂੰ ਇੰਨਾ ਨਸ਼ਾ ਹੋ ਗਿਆ।
ਠੀਕ ਆ।
ਅਤੇ ਨਸ਼ਾ ਹੋ ਗਿਆ, ਮੈਂ ਕਰ ਲਿਆ। ਉਹ ਤੋਂ ਬਾਅਦ ਦੋ ਦਸ ਦਿਨ ਵੀਹ ਦਿਨ ਮੈਂ ਉਹਨਾਂ ਨਾਲ ਕਰਦਾ ਰਿਹਾ ਯਾਰ, ਦੋ ਦੋ ਸੌ ਰੁਪਈਏ ਨਾਲ, ਤਿੰਨ ਤਿੰਨ ਸੌ ਰੁਪਈਏ ਨਾਲ।
ਫਿਰ ਮੇਰੇ ਲਈ ਪੈਸੇ ਸੀਗੇ, ਉਹ ਸੀਗੇ ਯਾਰ ਐਵੇਂ, ਅਤੇ ਉਹ ਮੇਰੇ ਕਣੀ ਦੇਖਣ ਲੱਗ ਗਏ ਵੀ ਇਹਦੇ ਲਈ ਪੈਸੇ ਨੇ। ਮੈਂ ਉਹਨਾਂ ਨੂੰ ਹਜ਼ਾਰ ਰੁਪਈਆ ਦੇ ਦਿਆ ਕਰਾਂ, ਕਦੇ ਹਜ਼ਾਰ ਦਾ ਲਿਆਓ, ਕਦੇ ਦੋ ਹਜ਼ਾਰ ਦਾ ਲਿਆਓ।
ਅੱਛਾ।
ਉਹ ਤੋਂ ਬਾਅਦ ਕਰਦੇ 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 ਯਾਰ ਇੰਨਾ ਕੁ ਦਲਦਲ ਦੇ ਵਿੱਚ ਫਸ ਗਿਆ ਮੈਂ ਉਹ ਚੀਜ਼ ਦੇ ਵੀ, ਮਤਲਬ ਕਿ ਵੀ ਮੇਰੇ ਤੋਂ ਆਪਣੇ ਆਪ ਰਿਹਾ ਨਹੀਂ ਜਾਂਦਾ ਸੀਗਾ, ਮਤਲਬ ਕਿ ਮੈਂ ਆਪ ਜਾਣ ਲੱਗ ਗਿਆ ਫਿਰ ਸੈਂਸੀਆਂ ਕੋਲ।
ਹਾਂ। ਅੱਛਾ। ਅੱਛਾ, ਸਾਇੰਸੀ ਕਿੱਥੇ ਨੇ ਉਰੇ?
ਸੈਂਸੀਆਂ ਰੋਟੀ ਦੇ ਪੁਲਾਂ 'ਤੇ, ਰੋਟੀ ਦੇ ਪੁਲਾਂ 'ਤੇ ਵੀ ਮਿਲਦਾ ਆਪਣੇ, ਹੁਣ ਤਾਂ ਮੜੌੜ ਵੀ ਮਿਲਦਾ ਯਾਰ।
ਰੋਟੀ ਦੇ ਪੁਲਾਂ ਤੇ। ਠੀਕ ਆ, ਖੁੱਲ੍ਹਾ ਆਮ ਮਿਲਦਾ ਸ਼ਰੇਆਮ?
ਅਤੇ ਹਾਂ, ਜਿੰਨਾ ਮਰਜ਼ੀ ਹੁਣ ਵੀ ਮਿਲਦਾ, ਜਿਵੇਂ ਮਰਜ਼ੀ ਯਾਰ।
ਠੀਕ। ਇਹ ਸਰਕਾਰਾਂ ਕੁਛ ਨਹੀਂ ਕਹਿੰਦੀਆਂ ਹੈਗੀਆਂ ਉਹਨਾਂ ਨੂੰ?
ਯਾਰ ਆਪਣੇ ਰੋਟੀ ਦੇ ਪੁਲਾਂ 'ਤੇ ਸਰੇਆਮ ਉੱਥੇ ਨਾਲ ਯਾਰ ਚੌਂਕੀ ਆ ਆਪਣੇ, ਤੁਹਾਨੂੰ ਪਤਾ, ਤੈਨੂੰ ਵੀ ਪਤਾ ਹੀ ਆ, ਆਪਾਂ ਆਉਂਦੇ ਜਾਂਦੇ ਆ ਨਾ, ਅਤੇ ਨਾਲ ਚੌਂਕੀ ਆ, ਅਤੇ ਉਹ ਤੈਨੂੰ ਪਤਾ ਵੀ ਚੌਂਕੀ ਵਾਲੇ ਨੇ ਕੁਛ ਕਹਿੰਦੇ ਪੈਸੇ ਲੈ ਕੇ ਯਾਰ, ਸਾਹਮਣੇ ਪੁਲਿਸ ਵਾਲੇ ਫਿਰਦੇ ਹੁੰਦੇ ਨੇ, ਉਹ ਸਾਹਮਣੇ ਇੱਕ ਸਾਹਮਣੇ ਹੀ ਸੈਂਸਾਂ ਫੜਾ ਦਿੰਦੀਆਂ ਨੇ, ਹੈ ਨਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ।
ਉਹ ਕਹਿੰਦੇ ਨੇ ਵੀ ਸੈਂਸੀ ਦਾ ਵਾਲੇ ਐਂ ਕਹਿੰਦੇ ਨੇ ਵੀ ਸਾਡਾ ਰਿਸ਼ਤਾ ਹੀ ਐਂ ਹੁੰਦਾ ਭੈਣ 'ਚ ਜਿੰਨੇ ਪਰਚੇ ਚੱਲਦੇ ਹੋਣਗੇ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਉਹ ਸੈਂਸਨ ਦੇ ਯਾਰ ਮੇਰੇ ਕੋਲ ਮੇਰੇ ਡੈਡੀ ਦਾ ਮਿਲਿਆ ਸੀਗਾ ਪੈਂਤੀ ਚਾਲੀ ਲੱਖ ਰੁਪਈਆ ਮੈਨੂੰ, ਅਤੇ ਮੇਰੀ ਮਾਤਾ ਹੋਰਲਿਕਸ ਕੰਪਨੀ ਨਾਭੇ ਦੁੱਧ ਵਾਲੀ ਫੈਕਟਰੀ ਦੇ ਵਿੱਚ ਸਰਕਾਰੀ ਆ।
ਅੱਛਾ। ਕਾਹਦੀ ਜੋਬ ਕਰਦਾ ਸੀ ਡੈਡੀ? ਠੀਕ ਠੀਕ ਹੈ, ਠੀਕ ਹੈ, ਸਰਕਾਰੀ ਦੀ ਮਤਲਬ। ਠੀਕ।
ਅਤੇ ਮੇਰੀ ਮਾਤਾ ਦਾ ਮੈਂ ਇਕੱਲਾ ਇਕੱਲਾ ਸੀਗਾ ਯਾਰ, ਮੇਰਾ ਵਿਆਹ ਹੋ ਗਿਆ, ਹੋਇਆ ਹੀ ਹੋਇਆ ਸੀਗਾ।
ਹੂੰ।
ਅਤੇ ਮੇਰੀ ਮਾਤਾ ਕਹਿੰਦੀ ਮੈਂ ਪੈਸਿਆਂ ਦਾ ਕੀ ਕਰਨਾ, ਮਤਲਬ ਕਿ ਵੀ ਮੇਰੀ ਮਾਤਾ ਨੂੰ ਨਾ ਮੈਂ ਤੈਨੂੰ ਦੱਸਦਾ ਮੈਂ ਗੇਮ ਕਿਵੇਂ ਘੁਮਾਈ।
ਠੀਕ।
ਮੇਰੀ ਮਾਤਾ ਨਾ ਹੈਗੀ ਅਨਪੜ੍ਹ, ਉਹਦਾ ਮੈਂ ਏ ਟੀ ਐਮ ਬਣਵਾਤਾ, ਏ ਟੀ ਐਮ ਬਣਵਾਤਾ, ਮੇਰੀ ਮਾਤਾ ਨੇ ਏ ਟੀ ਐਮ ਬਣਵਾਤਾ।
ਓਕੇ। ਅੱਛਾ।
ਅਤੇ ਮੇਰੀ ਮਾਤਾ ਨਾ ਮੈਨੂੰ ਕਿਹਾ ਕਰੇ ਵੀ ਲੈ ਪੁੱਤ ਪੰਜ ਹਜ਼ਾਰ ਰੁਪਇਆ ਕਢਾ ਕੇ ਲਿਆ।
ਠੀਕ ਹੈ ਜੀ।
ਮੈਂ ਵੀਹ ਹਜ਼ਾਰ ਪਤਾ ਨਹੀਂ ਪੱਚੀ ਹਜ਼ਾਰ ਰੁਪਏ ਦੀ ਐਂਟਰੀ ਹੁੰਦੀ ਹੁੰਦੀ ਸੀ ਆਪਣੀ ਇੱਕ ਦਿਨ ਦੇ ਦਿਨ ਦੀ, ਸ਼ਾਇਦ ਲਿਮਟ ਹੁੰਦੀ ਸੀਗੀ ਪੱਚੀ ਹਜ਼ਾਰ ਦੀ, ਪਤਾ ਨਹੀਂ ਤੀਹ ਹਜ਼ਾਰ ਦੀ ਅਨਪੜ੍ਹ ਬੰਦੇ ਦੀ, ਵੀ ਇੰਨੇ ਕੁ ਪੈਸੇ ਕਢਾ ਸਕਦਾ ਏ ਟੀ ਐਮ 'ਚੋਂ।
ਅੱਛਾ। ਠੀਕ ਹੈ।
ਜੇ ਮੇਰੀ ਮਾਤਾ ਮੈਨੂੰ ਕਿਹਾ ਕਰੇ ਵੀ ਪੰਜ ਹਜ਼ਾਰ ਰੁਪਇਆ ਕਢਾ ਕੇ ਲਿਆ, ਤਾਂ ਮੈਂ ਪੰਜ ਪੰਜ ਹਜ਼ਾਰ ਦੀਆਂ ਚਾਰ ਐਂਟਰੀਆਂ ਮਾਰ ਦੇਣੀਆਂ।
ਹਾਂ। ਅੱਛਾ ਜੀ।
ਅਤੇ ਮਾਤਾ ਨੂੰ ਕਿਹਾ ਕਹਿ ਵੀ ਚਾਰ ਵਾਰ ਮੈਸੇਜ ਆਇਆ, ਮਾਤਾ ਕਿਹਾ ਕਰੇ, ਮੈਂ ਕਹਿ ਦਿਆ ਕਰਾਂ ਵੀ ਚਾਰ ਵਾਰ ਆਉਂਦਾ ਹੁੰਦਾ ਮੈਸੇਜ, ਵੀ ਦੁਬਾਰਾ ਦੁਬਾਰਾ ਦੱਸਦਾ ਹੁੰਦਾ ਰਿਪੀਟ ਕਰਕੇ ਵੀ ਮੈਂ ਪੰਜ ਹਜ਼ਾਰ ਰੁਪਏ ਨਿਕਲ ਚੁੱਕਾ ਤੁਹਾਡੇ ਖਾਤੇ ਦੇ ਵਿੱਚੋਂ।
ਅੱਛਾ ਜੀ।
ਅਤੇ ਮੇਰੀ ਮਾਤਾ ਦੇ ਖਾਤੇ 'ਚੋਂ ਇੱਦਾਂ ਇੱਦਾਂ ਕਰਦੇ ਮੈਨੇ ਨਾ ਵੀ ਘੱਟੋ ਘੱਟ ਲਾ ਲਾ ਵੀ ਪੈਂਤੀ ਚਾਲੀ ਲੱਖ ਦੇ ਵਿੱਚੋਂ ਪੰਜ ਚਾਰ ਲੱਖ ਮਾਤਾ ਨੇ ਵਰਤ ਲਿਆ ਹੋਣਾ, ਤੀਹ ਪੱਚੀ ਤੀਹ ਲੱਖ ਰੁਪਈਆ ਮੈਂ ਖਾ ਗਿਆ।
ਅੱਛਾ। ਅੱਛਾ। ਅੱਛਾ ਜੀ।
ਪੱਚੀ ਤੀਹ ਲੱਖ ਰੁਪਈਆ ਮੈਂ ਵੀ ਮੈਂ ਮੈਂ ਨਸ਼ਾ ਕਰ ਗਿਆ।
ਪੱਚੀ ਤੀਹ ਲੱਖ ਦਾ ਨਸ਼ਾ ਕਰ ਗਿਆ ਤੂੰ?
ਦੱਸਦਾ ਮੈਂ ਤੈਨੂੰ ਗੱਲ ਹੋਰ ਵੀ, ਹਜੇ ਤਾਂ ਬਹੁਤ ਛੋਟੀ ਚੀਜ਼ ਆ।
ਅੱਛਾ। ਅੱਛਾ।
ਅਤੇ ਉਹ ਤੋਂ ਬਾਅਦ ਨਾ ਮੈਂ ਵੀਰੇ ਖਾ ਗਿਆ, ਮੇਰੇ ਘਰਦਿਆਂ ਨੇ ਮੈਨੂੰ ਸੈਂਟਰ 'ਚ ਚੁਕਾਤਾ,
ਅੱਛਾ, ਕਿਹੜਾ ਸੈਂਟਰ ਤੀ?
ਬਾਬਾ ਬਾਲੀ ਆਪਣੇ ਪੇਦਨ ਡੇਰੇ 'ਚ।
ਠੀਕ ਆ।
ਅਤੇ ਸਭ ਤੋਂ ਪਹਿਲਾਂ ਮੈਂ ਕੱਟਿਆ, ਮੇਰਾ ਵਿਆਹ ਹੋਇਆ ਸੀਗਾ, ਸਭ ਤੋਂ ਪਹਿਲਾਂ ਕੱਟਿਆ ਸਿੱਧੂ ਵਾਲਾ ਸੈਂਟਰ, ਨਿਮਰਤਾ ਗੁਰੀ ਨੇ।
ਠੀਕ ਆ। ਹੁਣ ਵਾਈਫ ਕਿੱਥੇ ਨੇ? ਠੀਕ
ਅਤੇ ਮੇਰੀ ਘਰ ਵਾਲੀ ਕੋਲ ਬੱਚਾ ਹੋਣ ਵਾਲਾ ਸੀਗਾ, ਬੇਟੀ ਹੋਈ ਸੀਗੀ ਜਦੋਂ ਮੇਰੀ ਵੱਡੀ, ਅਤੇ ਅੱਜ ਬੇਟੀ ਛੇ ਸਾਲ ਦੀ ਆ, ਸੱਤ ਅੱਠ ਸਾਲ ਹੋ ਗਏ ਮੈਨੂੰ ਨਸ਼ਾ ਕਰਦੇ ਨੂੰ।
ਠੀਕ ਹੈ। ਠੀਕ।
ਅਤੇ ਬੇਟੀ ਹੋਣ ਵਾਲੀ ਸੀ ਮੇਰੇ ਕੋਲ, ਅਤੇ ਮੈਂ ਨਾ ਗੱਡੀ ਦੇ ਵਿੱਚ ਲਈ ਆਉਂਦਾ ਸੀਗਾ, ਅਤੇ ਮੈਂ ਨਾ ਬਾਬੇ ਜਾਂਦਾ ਜਾਂਦਾ ਨਾ ਮੈਨੂੰ ਜਿਵੇਂ ਕਹਿੰਦੇ ਆਪਾਂ ਪੰਜਾਬੀ ਕਹਿੰਦੇ ਝੱਫ ਪੈ ਗਈ ਵੀ ਬੰਦਾ ਹੈਂਗ ਜਿਹਾ ਹੋ ਜਾਂਦਾ, ਅਤੇ ਅਤੇ ਉਹ ਉਵੇਂ ਹੋ ਗਿਆ।
ਠੀਕ ਹੈ। ਹੂੰ। ਹਾਂ ਹਾਂ ਬਿਲਕੁਲ।
ਅਤੇ ਮੇਰੀ ਘਰ ਵਾਲੀ ਕੋਲ ਜਵਾਕ ਆਉਣ ਵਾਲਾ, ਉਹ ਆਪਣੀ ਸਿਚੁਏਸ਼ਨ ਦੇਖੇ ਜਾਂ ਮੈਨੂੰ ਦੇਖੇ, ਜਿਵੇਂ ਮੂੰਹ 'ਚੋਂ ਝੱਗ ਡਿੱਗਣ ਲੱਗ ਜਾਂਦੀ ਮੇਰੇ, ਕਦੇ ਕੁਛ ਗਿਆ ਦੰਦ ਬਾਈ ਮੇਰੇ ਆਹ ਮੂਹਰਲੇ ਦੰਦ ਸਾਰੇ ਡੁਪਲੀਕੇਟ ਲੱਗੇ ਹੋਏ ਨੇ, ਆਹ ਅੱਖ ਪਾਟੀ ਵੀ ਆ ਉਰੇ ਤੋਂ।
ਅੱਛਾ। ਅੱਛਾ।
ਅਤੇ ਹੋਰ ਕੀ ਯਾਰ, ਮੈਂ ਮੇਰੇ ਤਾਂ ਨਾੜਾਂ ਵੀ ਨਹੀਂ ਉੱਠਦੀਆਂ ਹੈਗੀਆਂ ਬਾਹਾਂ ਦੀਆਂ, ਮਤਲਬ ਕਿ ਵੀ ਜਮੀ ਡੈੱਡ ਕਰ ਲਈਆਂ ਆਪਾਂ ਨਸ਼ਾ ਕਰ ਕਰਕੇ।
ਅੱਛਾ। ਠੀਕ ਹੈ।
ਅਤੇ ਭਰਾ ਭਰਾਵਾ ਕੁੱਲ ਮਿਲਾ ਕੇ ਉਹ ਤੋਂ ਬਾਅਦ ਮੈਂ ਜ਼ਮੀਨ ਵੇਚ ਲਈ।
ਕਿੰਨੇ ਵਿੱਘੇ?
ਮੈਂ ਵੇਚੀ ਵੀਰੇ ਚਾਰ ਵਿੱਘੇ, ਤਿੰਨ ਚਾਰ ਵਿੱਘੇ।
ਹੁਣ ਕਿੰਨੀ ਆ?
ਉਹ ਹੈਗੀ ਆ ਛੇ ਸੱਤ ਵਿੱਘੇ ਜਗ੍ਹਾ, ਅਤੇ ਉਹਦੇ ਵਿੱਚੋਂ ਦੋ ਤਿੰਨ ਕੁ ਵਿੱਘੇ ਮਾਤਾ ਕੋਲ ਰਹਿ ਗਈ, ਅਤੇ ਉਹਦੇ ਵਿੱਚੋਂ ਮੈਂ ਚਾਰ ਕੁ ਵਿੱਘੇ ਵੇਚ ਲਈ ਅਤੇ ਜ਼ਮੀਨ ਵੇਚੀ ਸੱਤ ਲੱਖ ਰੁਪਈਏ ਵਿੱਘਾ।
ਅੱਛਾ। ਠੀਕ ਹੈ। ਤੇਈ ਲੱਖ ਰੁਪਈਆ ਖੂਹ 'ਚ ਸੁੱਟ ਤੇ ਨੇ, ਚਾਰ ਵਿੱਘੇ ਜ਼ਮੀਨ ਖੂਹ 'ਚ ਸੁੱਟਤੀ,
ਸਕੂਲ ਸਿੱਟਤੀ, ਬੁਲਟ ਮੋਟਰਸਾਈਕਲ ਤੀ ਮੇਰੇ ਕੋਲ, ਉਹ ਖੂਹ ਸਿੱਟਤਾ।
ਉਹ ਖੂਹ 'ਚ ਸੁੱਟਤੇ ਆ।
ਤਿੰਨ ਗੱਡੀਆਂ,
ਤਿੰਨ ਗੱਡੀਆਂ ਕਿਹੜੀ ਕਿਹੜੀਆਂ?
ਪਹਿਲਾਂ ਮੈਂ ਲਈ ਆਲਟੋ, ਫਿਰ ਮੈਂ ਲਈ ਸਿੰਪਲ ਵਰਨਾ, ਫਿਰ ਮੈਂ ਲਈ ਫਲੂਡਿਕ ਵਰਨਾ, ਅਤੇ ਉਹ ਤੋਂ ਬਾਅਦ ਲਈ ਸਵਿਫਟ।
ਅੱਛਾ। ਠੀਕ ਹੈ। ਓਕੇ। ਠੀਕ ਹੈ।
ਤਿੰਨੇ ਨਸ਼ੇ ਦੇ ਚੱਕਰ ਦੇ ਵਿੱਚ ਵਿਕ ਗਈਆਂ।
ਵਿਕ ਗਈ।
ਇੱਕ ਤਾਂ ਯਾਰ ਇੱਦਾਂ ਸੀਗਾ,
ਇਹ ਆਪਣੇ ਮਨ ਨਾਲ ਵੇਚੀਆਂ ਤੀਆਂ ਜਾਂ ਕਿਸੇ ਨੇ ਵਿਕਵਾਈਆਂ?
ਮੈਂ ਤੁਹਾਨੂੰ ਗੱਲ ਦੱਸਦਾ, ਅਤੇ ਮੈਂ ਨਾ ਉਹ ਮੇਰੇ ਨਾਲ ਉੱਠਣ ਬੈਠਣ ਲੱਗ ਗਿਆ, ਅਤੇ ਪਹਿਲਾਂ ਉਹਦਾ ਤੈਨੂੰ ਪਤਾ ਵੀ ਘਰੋਂ ਫਰਾਰ ਫਰੂਰ ਜੇ ਤੈਨੂੰ ਪਤਾ ਪੈਸੇ ਦਾ ਘਪਲਾ ਉਹਨੇ ਬੰਦੇ ਨੇ ਕਰਤਾ ਸੀ।
ਅੱਛਾ ਜੀ। ਹਾਂ ਬਿਲਕੁਲ, ਪੈਸੇ ਦਾ ਘਪਲਾ ਹੋ ਗਿਆ ਸੀਗਾ।
ਅਤੇ ਉਹ ਬੰਦਾ ਮੈਨੂੰ ਕਹਿੰਦਾ ਵੀ ਮੈਨੂੰ ਆਪਣੇ ਜਾਲ ਦੇ ਵਿੱਚ ਪਤਾ ਨਹੀਂ ਕਿਵੇਂ ਫਸਾਇਆ ਯਾਰ, ਮੈਨੂੰ ਦਸ ਦਿਨ ਨਸ਼ਾ ਕਰਾਇਆ ਉਹਨੇ, ਪਤਾ ਨਹੀਂ ਕਿਵੇਂ ਕਰਾਇਆ।
ਅੱਛਾ।
ਅਤੇ ਮੈਨੂੰ ਕਹਿੰਦਾ ਵੀ ਜਿਹੜੀ ਸਿੰਪਲ ਵਰਨਾ ਤੀ ਮੇਰੇ ਕੋਲ, ਮੈਨੂੰ ਕਹਿੰਦਾ ਵੀ ਮੇਰੇ ਨਾਲ ਸੌਦਾ ਕਰ ਲੈ ਇਹਦਾ।
ਠੀਕ ਆ।
ਮੈਂ ਚੱਲ ਕਰ ਲੈ ਯਾਰ, ਮੈਂ ਬੰਦੇ ਉੱਤੇ ਅਮਲੀ ਬੰਦਾ ਅਮਲੀ ਬੰਦੇ 'ਤੇ ਕਰੇ ਜਾਂਦਾ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਉਹਨੇ ਮੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਕੇ ਡੇਢ ਪਤਾ ਨਹੀਂ ਦੋ ਲੱਖ ਰੁਪਏ ਦਾ ਸੌਦਾ ਕਰਿਆ, ਬਹੁਤ ਘੱਟ ਸੌਦਾ ਕਰਿਆ। ਮੇਰੀ ਫੈਕਟਰੀ ਦੇ ਗੇਟ 'ਤੇ ਆ ਕੇ ਮੈਨੂੰ ਪੰਜਾਹ ਹਜ਼ਾਰ ਰੁਪਇਆ ਫੜਾ ਗਿਆ, ਦੋ ਗ੍ਰਾਮ ਮੈਨੂੰ ਸਮਾਨ ਫੜਾ ਗਿਆ।
ਅੱਛਾ।
ਕਹਿੰਦਾ ਲੈ ਚੱਕ ਗਿਫਟ, ਕਹਿੰਦਾ
ਦੋ ਗ੍ਰਾਮ ਸਮਾਨ ਕਿੰਨੇ ਦਾ ਆਉਂਦਾ?
ਦੋ ਗ੍ਰਾਮ ਸਮਾਨ ਮੈਨੂੰ ਲੱਗਦਾ ਵੀ ਛੇ ਕੁ ਹਜ਼ਾਰ ਰੁਪਏ, ਤਿੰਨ ਕੁ ਹਜ਼ਾਰ ਰੁਪਏ ਗ੍ਰਾਮ, ਛੇ ਕੁ ਹਜ਼ਾਰ ਰੁਪਏ ਦਾ ਹੋਊਗਾ, ਪੰਜ ਕੁ ਹਜ਼ਾਰ ਛੇ ਹਜ਼ਾਰ ਇੰਨੇ ਕੁ ਦਾ ਹੋਊਗਾ ਯਾਰ।
ਠੀਕ ਹੈ।
ਅਤੇ ਮੈਨੂੰ ਫੜਾ ਗਿਆ, ਕਹਿੰਦਾ ਲੈ ਗਿਫਟ ਇੰਜੋਏ ਕਰੀ, ਕਹਿੰਦਾ ਤੂੰ ਗੱਡੀ ਦਿੱਤੀ ਹੈ, ਮੇਰੇ ਨਾਲ ਸੌਦਾ ਕਰਿਆ, ਕਹਿੰਦਾ ਵੀ ਕੋਈ ਗੱਲ ਨਹੀਂ ਵੀ।
ਠੀਕ ਹੈ।
ਅਤੇ ਮੈਂ ਚੱਲ ਠੀਕ ਹੈ। ਅਤੇ ਉਹ ਬੰਦੇ ਨਾ ਪੰਜਾਹ ਹਜ਼ਾਰ ਰੁਪਏ 'ਚ ਗੱਡੀ ਰਹਿ ਗਈ ਯਾਰ। ਉਹ ਮਤਲਬ ਕਿ ਵੀ ਉਹ ਪੰਜਾਹ ਹਜ਼ਾਰ ਰੁਪਏ 'ਚ ਲੈ ਕੇ ਉਹਨੇ ਨਾ ਤਿੰਨ ਚਾਰ ਦਿਨਾਂ ਬਾਅਦ ਉਹਨੂੰ ਵੇਚਤੀ ਕਬਾੜੀਏ ਨੂੰ ਗੱਡੀ।
ਅੱਛਾ। ਅੱਛਾ ਜੀ।
ਕਾਪੀ ਕਾਗਜ਼ ਗੱਡੀ ਦੇ ਅੱਜ ਵੀ ਮੇਰੇ ਕੋਲ ਪਏ ਨੇ, ਉਹਦੇ ਚੈੱਕ ਪਏ ਨੇ। ਪਿੰਡ ਦੇ ਕਰਕੇ ਆਪਾਂ ਯਾਰ ਫਿਰ ਸੋਚਦੇ ਵੀ ਆਪਾਂ ਮਾੜੇ ਸੀਗੇ ਯਾਰ ਹੈ ਨਾ, ਵੀ ਕੀ ਫਾਇਦਾ ਆਪਾਂ ਯਾਰ ਥਾਣੇ ਕਚਹਿਰੀਆਂ 'ਚ ਭੱਜਾਂਗੇ ਯਾਰ, ਕੀ ਜਨਾਨੀ ਹੈ ਉਹਦੀ ਬਹੂ ਦੇ ਘਰ ਵਾਲੀ ਦੇ ਚੈੱਕ, ਉਹਦੇ ਚੈੱਕ, ਉਹਦੇ ਭਾਈ ਦੇ ਚੈੱਕ।
ਹਾਂ ਹਾਂ। ਅੱਛਾ ਜੀ।
ਆਪਾਂ ਸੋਚਿਆ ਵੀ ਯਾਰ ਵੀ ਛੱਡ ਯਾਰ ਕੀ ਫਾਇਦਾ ਹੈ ਨਾ, ਵੀ ਇੱਥੇ ਇੰਨਾ ਕਿ ਉਹਦੀ ਮਾਤਾ ਪੰਦਰਾਂ ਪੰਦਰਾਂ ਸੌ ਰੁਪਇਆ ਕਰਕੇ ਮਹੀਨਾ ਮਹੀਨਾ ਦਿੰਦੀ ਰਹੀ ਮੈਨੂੰ ਪੰਜ ਛੇ ਮਹੀਨੇ, ਹੁਣ ਉਹ ਵੀ ਦੇਣ ਤੋਂ ਹਟ ਗਈ, ਉਹਦੇ ਕਣੀ ਸੱਠ ਸੱਤਰ ਹਜ਼ਾਰ ਰੁਪਇਆ ਉਹਦੇ ਕਣੀ ਫਸਿਆ ਪਿਆ ਯਾਰ ਇੱਦਾਂ ਹੀ।
ਅੱਛਾ। ਅੱਛਾ।
ਉਹ ਤੋਂ ਬਾਅਦ ਸਵਿਫਟ ਗੱਡੀ ਮੈਂ ਗਹਿਣੇ 'ਚ ਚੀਨੀ ਰਲਾ ਕੇ ਦੇਤੀ, ਕਿਤੇ ਚਮਚਾ ਢੂਹੀ 'ਤੇ ਕੌਲੀ ਚਮਚਾ ਰੱਖਤਾ ਪਾਣੀ ਦਾ ਭਰ ਕੇ ਹੈ ਨਾ।
ਕਿਸੇ 'ਚ ਕੁੱਟਤਾ, ਕਿਸੇ 'ਚ ਬੱਜਰ ਆਸਣ 'ਤੇ ਬਿਠਾਤਾ, ਅਤੇ ਕਿਸੇ 'ਚ ਵੀ ਯਾਰ ਲਾ ਲਾ ਵੀ ਸੈਂਟਰਾਂ ਦੇ ਵਿੱਚ ਰਹਿੰਦੇ ਨੇ, ਲੈਟਰਿੰਗ ਬਾਥਰੂਮ ਮਾਂਜਣੇ ਬੜੇ ਔਖੇ ਨੇ ਯਾਰ। ਮਤਲਬ ਕਿ ਹਿਸਾਬ ਲਾ ਲਾ ਵੀ ਦਵਾਈ ਪਿੱਛੇ ਗਾਲਾਂ ਪੈਣੀਆਂ, ਮਾਂ ਭੈਣਾਂ ਦੀਆਂ ਗਾਲਾਂ ਖਾਣੀਆਂ ਹੈ ਨਾ। ਆਪਾਂ ਜੇ ਨਸ਼ੇੜੀ ਆਂ ਯਾਰ, ਆਪਣੇ ਘਰ ਦੇ ਸੈਂਟਰ 'ਚ ਕਹਾਉਂਦੇ ਨੇ ਤਾਂ ਆਪਾਂ ਨੂੰ ਕਹਾਉਣਾ ਪੈਂਦਾ ਯਾਰ, ਹੈ ਔਖਾ ਹੀ ਆ। ਕੁੱਲ ਮਿਲਾ ਕੇ ਯਾਰ ਖਤਮ ਆ ਕਹਾਣੀ ਯਾਰ ਹੁਣ ਤੱਕ ਦੀ ਤਾਂ, ਮੈਂ ਜਿੱਥੇ ਤੱਕ ਸੋਚ ਸਕਦਾ। ਹੁਣ ਮੈਨੂੰ ਮਹੀਨਾ ਹੋਇਆ ਸੈਂਟਰ ਤੋਂ ਆਏ ਨੂੰ ਹੈ ਨਾ, ਅਤੇ ਮੈਂ ਹੁਣ ਆਪਣੇ ਆਪ ਨੂੰ ਸੋਚਦਾ ਵੀ ਯਾਰ ਮਹੀਨੇ ਨਸ਼ੇ ਨੂੰ ਮੈਂ ਇੱਕ ਹੱਥ ਨਹੀਂ ਲਾਇਆ ਮੁੜ ਕੇ ਜਾ ਕੇ, ਮੈਂ ਘਰੋਂ ਬਾਹਰ ਨਹੀਂ ਨਿਕਲਦਾ ਅਤੇ ਜਾਂ ਕਿਸੇ ਦੇ ਸਾਹਮਣੇ ਮੈਂ ਕਿਸੇ ਕੋਲ ਜਾਂਦਾ ਨਹੀਂ ਹੈਗਾ ਵੀ ਕੋਈ ਹਿਸਾਬ ਕਿਤਾਬ ਯਾਰ, ਕਿਸੇ ਕੋਲ ਬੈਠਦੇ ਨਹੀਂ, ਕਿਸੇ ਨਾਲ ਬਾਹਲਾ ਬੋਲਦਾ ਵੀ ਨਹੀਂ ਹੈਗਾ ਯਾਰ ਮੈਂ ਇਸੇ ਗੱਲ ਕਰਕੇ ਹੁਣ ਵੀ ਅਗਲਾ ਕਹਿੰਦਾ ਹੁਣ ਇਹ ਕਿ ਆਪਦੇ ਆਪ ਨੂੰ ਐ ਸੋਚਦੇ ਨੇ, ਬਾਹਰ ਸੋਚਦੇ ਨੇ ਨਾ, ਪੁੱਠੀਆਂ ਪੁੱਠੀਆਂ ਸੋਚਾਂ।
ਹੂੰ।
ਅਤੇ ਆਪਾਂ ਉਸੇ ਗੱਲ ਕਰਕੇ ਮੈਂ ਇਹ ਸੋਚਦਾ ਵੀ ਕਿਸੇ ਨਾਲ ਮੈਂ ਬੋਲਦਾ ਵੀ ਨਹੀਂ ਹੈਗਾ ਬਾਹਲਾ, ਘਰੋਂ ਹੀ ਨਹੀਂ ਨਿਕਲਦਾ। ਤੋੜ ਲੱਗਦੀ ਹੈ, ਮੈਂ ਨਹੀਂ ਕਹਿੰਦਾ ਯਾਰ ਤੋੜ ਕਢਾਤੀ ਨਸ਼ੇ ਪਿੱਛੇ ਉਹ ਬੰਦੇ ਦਾ, ਉਹ ਵੀ ਆਪਣੇ ਪਿੰਡ ਦੇ, ਚਲੋ ਆਪਾਂ ਕਾਹਨੂੰ ਬੰਦੇ ਦਾ ਨਾਂ ਲੈਣਾ, ਗਹਿਣੇ ਖੜਾਤੀ ਅਤੇ ਉਹ ਬੰਦੇ ਦਾ ਉਹ ਨਾ ਗਹਿਣੇ ਖੜਾਈ ਹੋਈ ਅਤੇ ਨਾ ਫਿਰ ਨਾ ਉਹ ਪਤਾ ਕੀ ਹੋਇਆ, ਉਹ ਬੰਦੇ ਨੇ ਮੈਨੂੰ ਚਾਲੀ ਹਜ਼ਾਰ ਰੁਪਇਆ ਦੇ ਤਾ।
ਅੱਛਾ। ਉਹ ਕਿਹਦੇ ਲਵੇ ਖੜਾਈ ਸੀ? ਅੱਛਾ।
ਚਾਲੀ ਹਜ਼ਾਰ ਰੁਪਇਆ ਦੇ ਕੇ ਲਾ ਲਾ ਵੀ ਦੋ ਹਜ਼ਾਰ ਦਸ ਮਾਡਲ ਸਵਿਫਟ ਹੋਊਗੀ, ਘੱਟੋ ਘੱਟ ਡੇਢ ਕੁ ਲੱਖ ਰੁਪਏ ਤਾਂ ਹੋਊਗੀ ਉਹ। ਉਹ ਚਾਲੀ ਹਜ਼ਾਰ ਰੁਪਇਆ ਦੇ ਕੇ ਉਹ ਬੰਦੇ ਨੇ ਨਾ ਯਾਰ ਮੈਨੂੰ ਵਿੱਚੇ ਲੰਘਾਤੀ ਉਹ ਮੇਰੀ ਗੱਡੀ।
ਅੱਛਾ ਜੀ।
ਉਹ ਬੰਦੇ ਨੇ ਜਿਹਦੇ ਲਈ ਗਹਿਣੇ ਖੜਾਈ ਚਾਲੀ ਹਜ਼ਾਰ 'ਚ ਵੀ ਚੱਲ ਵੀ ਚਾਲੀ ਪੰਜਾਹ ਆਪਣੇ ਪਿੰਡ ਦੇ, ਚੱਲ ਨਾ ਤਾਂ ਆਪਾਂ ਕਾਹਨੂੰ ਲੈਣਾ, ਕੀ ਫਾਇਦਾ, ਚਲੋ ਸੀਕਰੇਟ ਠੀਕ ਆ ਹਨਾ।
ਕੌਣ ਤੀ ਉਹ? ਬਿਲਕੁਲ ਠੀਕ ਹੈ।
ਅਤੇ ਉਹ ਬੰਦੇ ਨੇ ਨਾ ਪਤੰਦਰ ਨੇ ਯਾਰ ਐ ਹਿਸਾਬ ਲੱਗਦੇ ਬੰਦੇ ਦਾ ਕਿੱਡਾ ਹਨਾ ਦੀਨ ਧਰਮ ਹਿੱਲ ਜਾਂਦਾ ਵੀ ਮੈਂ ਤਾਂ ਯਾਰ ਨਸ਼ੇੜੀ ਆ, ਹੁਣ ਮੈਂ ਤਾਂ ਚੱਲ ਇੱਕ ਆਪਣੇ ਸਰਕਲ ਤੋਂ ਹਿੱਲੇ ਗਿਆ ਹਨਾ।
ਬਿਲਕੁਲ।
ਵੀ ਉਹ ਬੰਦੇ ਨੇ ਚਾਲੀ ਹਜ਼ਾਰ ਰੁਪਈਏ ਪਿੱਛੇ ਮੇਰੀ ਡੇਢ ਲੱਖ ਦੀ ਗੱਡੀ ਦੱਬ ਲਈ ਯਾਰ। ਉਹ ਬੰਦੇ ਨੇ ਚਾਲੀ ਹਜ਼ਾਰ ਰੁਪਈਏ ਪਿੱਛੇ, ਮੈਂ ਚਾਲੀ ਹਜ਼ਾਰ ਰੁਪਈਆ ਉਹਨੂੰ ਦੇ ਰਿਹਾ, ਉਹ ਮੇ- ਮੇਰੀ ਗੱਡੀ ਮੈਨੂੰ ਦੇ ਰਿਹਾ, ਕਹਿੰਦਾ ਵਿਆਜ ਹੋ ਗਿਆ
ਬੰਦਾ ਨਸ਼ੇ ਦਾ ਵੀ ਇੰਨਾ ਫਾਇਦਾ ਚੱਕ ਸਕਦੇ ਨੇ।
ਬੰਦਾ। ਯਾਰ ਮੈਂ ਤਾਂ ਹੋਰ ਕੀ ਤੈਨੂੰ ਗੱਲ ਦੱਸਾਂ, ਨਸ਼ੇ ਪਿੱਛੇ ਨਾ ਬੰਦਾ ਅੱਜ ਦੇ ਟਾਈਮ ਦੇ ਵਿੱਚ ਮੈਂ ਇਹ ਚੀਜ਼ ਦੇਖੀ ਆ, ਚਲੋ ਪਰਮਾਤਮਾ ਆਪਣੇ ਨਾਲ ਇਹੋ ਜਿਹਾ ਹੋਵੇ ਕਦੇ ਆਪਾਂ ਨੇ ਚਲੋ ਭੈਣ ਭੂਣ ਪਹਿਲਾਂ ਵਿਆਹ ਲਈ ਸੀ ਹੈ ਨਾ, ਚਲੋ ਸਭ ਕੁਝ ਕਰ ਲਿਆ, ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਾਈ ਮੈਂ ਇਹ ਚੀਜ਼ ਦੇਖੀ ਆ ਵੀ ਬੰਦੇ ਨਾ ਨਸ਼ਾ ਕਰੂਗਾ
ਹਾਂ। ਠੀਕ ਕੁਲ ਹੈਂਗ ਹੋ ਜਾਂਦਾ। ਤੇ ਅੱਜ ਤੱਕ ਸਭ ਤੋਂ ਜ਼ਿਆਦਾ ਇੱਕ ਦਿਨ ਦੀ ਡੋਜ਼ ਕਿੰਨੀ ਖਾ ਚੁੱਕੇ ਹੋ?
ਇੱਕ ਦਿਨ ਦੀ ਵੀਰੇ, ਮੈਂ ਤੈਨੂੰ ਅੱਛੀ ਗੱਲ ਦੱਸਾਂ, ਮੈਂ ਇੱਕ ਦਿਨ ਦੇ ਵਿੱਚ ਇੱਕ ਚੌਵੀ ਘੰਟੇ ਦੇ ਵਿੱਚ ਵਿੱਚ ਮੈਂ ਚਾਲੀ ਹਜ਼ਾਰ ਦਾ ਨਸ਼ਾ ਕਰਿਆ, ਚਾਲੀ ਹਜ਼ਾਰ ਦਾ।
ਹਾਂ, ਇੱਕ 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 ਦਿਨ ਚ ਮਤਲਬ ਕਿੰਨੇ ਦਾ ਨਸ਼ਾ ਖਾ ਗਿਆ? ਚਾਲੀ ਹਜ਼ਾਰ ਦਾ।
ਤੇ ਮੈਂ ਤੈਨੂੰ ਗੱਲ ਦੱਸਦਾ, ਉਹ ਪਤਾ ਕੀ ਹਿਸਾਬ ਕਿਤਾਬ ਹੁੰਦਾ ਸੀ, ਜਦ ਆਪਾਂ ਰਾਜੇ ਹੋਏ ਸੈ ਆਪਾਂ ਯਾਰ ਕਹਿ ਦਿੰਦੇ ਹਾਂ ਵੀ ਰਾਜੇ ਹੋਏ ਵੀ ਆਪਾਂ ਨਸ਼ਾ ਕਰਦੇ ਹਾਂ, ਥੱਲੇ ਦਾ ਰੱਬ ਦੀਂਦਾ ਨਹੀਂ ਹੁੰਦਾ ਹਨਾ ਵੀ ਆਪਾਂ ਨੂੰ। ਤੇ ਮੈਂ ਨਾ ਤੈਨੂੰ ਗੱਲ ਦੱਸਦਾ, ਨਾਲ ਮੇਰੇ ਹੁੰਦੇ ਸੀਗੇ ਜਿਹੜੇ ਇਕੱਲੇ ਨੇ, ਮੈਂ ਆਪ ਨਸ਼ਾ ਕਰਨਾ ਯਾਰ ਪੰਜ ਸੱਤ ਸੌ ਦਾ, ਅਤੇ ਜਿਹੜੇ ਨਾਲ ਪੰਜ ਚਾਰ ਜਣੇ ਰਹਿੰਦੇ ਹੁੰਦੇ ਸੀ, ਉਹ ਪੰਜ ਸੱਤ ਹਜ਼ਾਰ ਦਾ ਕਰਦੇ ਸੀਗੇ। ਨਾਲ ਮੇਰੇ ਹਰ ਟਾਈਮ ਗੱਡੀ 'ਚ ਰਹਿਣਾ, ਗੱਡੀ ਦੇ ਵਿੱਚ ਬੈਠਣਾ ਇੱਕ ਸਾਰੀ ਦਿਹਾੜੀ, ਜਦ ਤੋਂ ਗੱਡੀ ਸੈਲਫ ਮਾਰ ਲਈ ਗੱਡੀ ਬੰਦ ਨਹੀਂ ਕਰਨੀ, ਸਾਰੀ ਦਿਹਾੜੀ ਔਨ ਰਹਿਣੀ ਗੱਡੀ, ਏ ਸੀ ਚੱਲੀ ਜਾਣਾ ਹੈ ਨਾ। ਜੇ ਕਿਤੇ ਲਾ ਲਾ ਵੀ ਜ਼ਿਆਦਾ ਓਵਰਡੋਜ਼ ਹੋ ਗਏ, ਦੋ ਮਤਲਬ ਪੰਜ ਪੰਜ ਚਾਰ ਘੰਟੇ ਗੱਡੀ ਇੱਕ ਸਾਈਡ 'ਤੇ ਖੜ੍ਹੀ, ਉਹ ਸਟਾਰਟ ਏਅਰ ਖੜ੍ਹੀ ਆ ਗੱਡੀ, ਕਦੇ ਬੰਦ ਨਹੀਂ ਕਰੀ। ਯਾਰ ਉਹੀ ਆ ਗੱਲ ਵੀ ਦਿਹਾੜੀ ਇੱਕ ਦਿਨ ਦੇ ਵਿੱਚ ਮੈਂ ਵੀ ਉਸ ਦਿਨ ਮੇਰੇ ਯਾਦ ਆ ਵੀ ਮੈਂ ਗੱਡੀ ਗਹਿਣੇ ਖੜ੍ਹਾਈ ਸੀਗੀ, ਅਸੀਂ ਉਰੇ ਤੋਂ ਸ਼ਿਮਲੇ ਚਲੇ ਗਏ ਸੀਗੇ ਨਸ਼ਾ ਲੈ ਕੇ।
ਠੀਕ ਹੈ। ਠੀਕ ਹੈ।
ਚਾਲੀ ਹਜ਼ਾਰ ਰੁਪਈਆ ਦੀ ਮੇਰੇ ਕੋਲ, ਚਾਲੀ ਹਜ਼ਾਰ ਦੇ ਵਿੱਚ ਬਸ ਊਈਓ ਦਿਮਾਗ ਖਰਾਬ ਵੀ ਬਾਹਰ ਚੱਲਦੇ ਘੁੰਮਣ ਚੱਲਦੇ ਆਂ ਕਿਧਰੇ।
ਨਹੀਂ, ਉਹ ਉਰੇ ਕਿਉਂ ਨਹੀਂ ਕਰਿਆ ਨਸ਼ਾ? ਵੀ ਜਾਣਾ ਹੈ।
ਦੂਈ ਆਈਕੋਨ ਗੱਡੀ ਸੀਗੀ ਸੁੱਖੇ ਕੋਲ।
ਤੇ ਜਾਂਦੇ ਜਾਂਦੇ ਕਿਤੇ ਚੈੱਕ ਪੋਸਟ ਨਹੀਂ ਆਏ ਹੈਗੇ?
ਨਾ, ਕਿਸੇ ਨੇ ਚੈੱਕ ਨਹੀਂ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ। ਇਹ ਤਾਂ ਮੈਂ ਵਾਲ ਹੁਣ ਰੱਖੇ ਨੇ, ਮਤਲਬ ਕਿ ਸਾਲ ਕੁ ਤੋਂ ਪਹਿਲਾਂ ਮੈਂ ਗੰਜਾ ਹੀ ਸੀਗਾ।
ਅੱਛਾ।
ਅਤੇ ਨਸ਼ੇ ਦੇ ਵਿੱਚ ਯਾਰ ਵੀ ਕੁੱਲ ਮਿਲਾ ਕੇ ਐਂ ਵੀ ਬੰਦੇ ਦੇ ਹੱਥ 'ਚ ਯਾਰ ਪੈਸਾ ਨਹੀਂ ਆਉਣਾ ਚਾਹੀਦਾ,
ਪੈਸਾ ਨਹੀਂ ਆਉਣਾ ਚਾਹੀਦਾ ਜਾਂ ਦਿਮਾਗ ਤੇ ਕੰਟਰੋਲ ਹੋਣਾ ਚਾਹੀਦਾ?
ਦਿਮਾਗ 'ਤੇ ਕੰਟਰੋਲ ਵੀ ਹੋਣਾ ਚਾਹੀਦਾ। ਕੁੱਲ ਕੁਛ ਕੁ ਪਰਸੈਂਟ ਤੋਂ ਵੱਧ ਤਾਂ ਦਿਮਾਗ 'ਤੇ ਕੰਟਰੋਲ ਹੋਣਾ ਚਾਹੀਦਾ ਬੰਦੇ ਦਾ ਆਪਣਾ, ਆਪਣੇ ਦਿਮਾਗ ਦੇ ਉੱਤੇ। ਦਿਮਾਗ ਦੇ ਦਿਮਾਗ ਇਹ ਸਾਲਾ ਉਹੀ ਚੱਲਦਾ, ਸਾਤਰੇ ਚੱਲਦਾ। ਅਤੇ ਕੁਛ ਕੁ ਬੰਦੇ ਦੇ ਹੱਥ ਦੇ ਵਿੱਚ ਛੋਟੀ ਉਮਰ ਪੈਸਾ ਨਹੀਂ ਆਉਣਾ ਚਾਹੀਦਾ ਯਾਰ। ਜਦ ਪੈਸਾ ਆ ਜਾਂਦਾ, ਕੋਈ ਮਤਲਬ ਕਿ ਵੀ ਐਂ ਹੁੰਦਾ ਵੀ ਘਰਦਿਆਂ
ਬਿਲਕੁਲ ਸਹੀ। ਮੀਨਜ਼ ਮਾਂ ਬਾਪਾਂ ਨੂੰ ਛੋਟੀ ਉਮਰ 'ਚ ਪੈਸਾ ਨਹੀਂ ਦੇਣਾ ਚਾਹੀਦਾ ਜਵਾਕਾਂ ਨੂੰ।
ਨਹੀਂ ਦੇਣਾ ਚਾਹੀਦਾ, ਪੈਸਾ ਨਹੀਂ ਦੇਣਾ ਚਾਹੀਦਾ।
ਠੀਕ।
ਅਤੇ ਦੂਜੀ ਗੱਲ ਤੈਨੂੰ ਗੱਲ ਦੱਸਦਾ, ਜਦੋਂ ਮਾਂ ਬਾਪ ਚਲਾ ਜਾਂਦਾ ਆਪਣਾ ਹੈ ਨਾ, ਮਾਂ ਨੂੰ ਐਂ ਹੁੰਦਾ ਵੀ ਮੇਰਾ ਬੇਟਾ ਹੀ ਆ ਇਕੱਲਾ ਮੇਰਾ, ਮਾਂ ਬਾਪ ਖੁੱਲ੍ਹਾ ਪੈਸਾ ਦੇ ਦਿੰਦੇ ਨੇ ਯਾਰ ਵੀ ਚੱਲ, ਤਾਂ ਉਸ ਟਾਈਮ ਲਈ ਥੋੜ੍ਹਾ ਜਿਹਾ ਸੰਭਾਲਣਾ ਚਾਹੀਦਾ।
ਬਿਲਕੁਲ। ਤਾਂ ਮਾਂ ਬਾਪ ਨੂੰ ਸੰਭਾਲਣਾ ਜ਼ਰੂਰੀ ਹੈ। ਠੀਕ ਹੈ। ਤੇ ਕਿੰਨੇ ਸਾਲ ਹੋ ਗਏ ਤੈਨੂੰ ਨਸ਼ਾ ਛਡਾਊ ਕੇਂਦਰ 'ਚ?
ਮੈਨੂੰ ਵੀਰੇ ਲਗਾਤਾਰ ਮੈਂ ਲਾ ਲਾ ਜੇ ਊਂ ਹਿਸਾਬ ਲਾਈਏ ਤਾਂ ਤਾਂ ਮੈਂ ਵੀਹ ਕੁ ਦਾ ਕੱਟ ਰਿਹਾ ਸੈਂਟਰ, ਮਤਲਬ ਕਿ ਵੀ ਇੱਕ ਅੱਧੀ ਵਾਰ ਕੱਟਿਆ ਵੀਹ ਤੋਂ, ਉਹ ਤੋਂ ਬਾਅਦ ਤੇਈ ਦੀ ਇੱਕ ਜਨਵਰੀ ਦਾ ਮੈਂ ਲਗਾਤਾਰ ਇਹ ਸੈਂਟਰ 'ਚ ਆ ਹੁਣ ਤੱਕ।
ਹਾਂ, ਮੰਨ ਕਿ ਡੇਢ ਦੋ ਸਾਲ ਲਾਤੇ ਤੈਨੇ।
ਹੂੰ ਹੁਣ ਤੱਕ ਆ ਲਾ ਲਾ ਵੀ ਦੋ ਹਜ਼ਾਰ ਚੌਵੀ ਦਾ ਨਵੰਬਰ ਚੱਲ ਰਿਹਾ।
ਠੀਕ। ਅੱਛਾ।
ਹਾਂ, ਨਵੰਬਰ 'ਚ ਹੁਣੇ ਆਇਆ ਸਤਾਈ ਤਰੀਕ ਨੂੰ, ਇਹ ਆਹ ਸਤਾਈ ਨੂੰ ਆਇਆ ਮੈਂ ਸੈਂਟਰ 'ਚੋਂ।
ਲਾਸਟ 'ਚ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਲਈ ਕੀ ਬੋਲੇਗਾ?
ਯਾਰ ਕੁੱਲ ਮਿਲਾ ਕੇ ਵੀਰੇ ਆਪਣੀ ਜ਼ਿੰਦਗੀਆਂ ਸੰਭਾਲੋ ਯਾਰ। ਅੱਜ ਕੱਲ੍ਹ ਤਾਂ ਉਹ ਜਿਹੜੇ ਸੈਂਸੀਆਂ ਤੋਂ ਆਪਾਂ ਪੈਸੇ ਲੈਂਦੇ ਹਾਂ ਹੈ ਨਾ, ਪੈਸੇ ਦੇ ਕੇ ਨਸ਼ਾ ਲੈਂਦੇ ਹਾਂ, ਅਤੇ ਉਹੀ ਆਪਣੇ ਘਰਾਂ ਵੱਲ ਤੱਕਦੇ ਨੇ ਹੈ ਨਾ, ਅਤੇ ਨਸ਼ਾ ਕਰਾ ਕੇ ਆਪਣੀਆਂ ਧੀਆਂ ਭੈਣਾਂ ਕਣੀ ਮਾੜਾ ਝਾਕਦੇ ਨੇ, ਅਤੇ ਕੁੱਲ ਮਿਲਾ ਨਾਲ ਦੇ ਵੀ ਯਾਰ ਮਾੜਾ ਸੋਚਣ ਲੱਗ ਜਾਂਦੇ ਨੇ। ਕੋਈ ਵੀ ਆ, ਚਾਹੇ ਤੂੰ ਆ ਚਾਹੇ ਮੈਂ ਆ, ਚਾਹੇ ਸਹੀ ਗੱਲ ਆ ਕਿ ਨਹੀਂ ਹੈ, ਤੁਸੀਂ ਆਪ ਦੱਸੋ ਵੀ ਵੀ ਬੰਦੇ ਦੀ ਸੋਚ ਮਾੜੀ ਹੋ ਜਾਂਦੀ ਆ ਵੀ ਇਹ ਤਾਂ ਨਸ਼ੇੜੀ ਟਾਈਟ ਰਹਿੰਦਾ, ਆਪਣੇ ਧੀਆਂ ਭੈਣਾਂ ਕਣੀ ਮਾੜਾ ਸੋਚਣ।
ਬਿਲਕੁਲ ਬਿਲਕੁਲ ਬਿਲਕੁਲ।
ਗਾਂਹ ਤਾਂ ਗਾਂਹ ਵੀ ਅੱਜ ਦੇ ਟਾਈਮ 'ਚ ਮੈਂ ਇਹ ਚੀਜ਼ ਦੇਖਿਆ, ਕੁੜੀਆਂ ਵੀ ਯਾਰ ਬਹੁਤ ਕਰਨ ਲੱਗ ਗਈਆਂ ਹੁਣ ਦੇ ਟਾਈਮ 'ਚ ਨਸ਼ਾ।
ਨਸ਼ਾ।
ਕੁੜੀਆਂ ਚਿੱਟਾ ਦੇ ਆਪਾਂ ਦੇਖਦੇ ਹਾਂ, ਮੈਂ ਆਪਦੇ ਅੱਖੀਂ ਦੇਖਿਆ ਨੇ, ਪਟਿਆਲੇ ਤੜਫਦੀ ਕੁੜੀ ਦੇਖੀ ਆਪ ਯਾਰ ਮੈਂ।
ਅੱਛਾ ਜੀ।
ਕੁੜੀਆਂ ਅੱਜ ਕੱਲ੍ਹ ਦੇ ਕੁੜੀਆਂ ਦਾ ਵੀ ਸੈਂਟਰ ਖੁੱਲ੍ਹ ਚੁੱਕਿਆ ਹਿਮਾਚਲ 'ਚ।
ਓਕੇ।
ਕੁੜੀਆਂ ਦਾ ਪਤਾ ਨਹੀਂ ਕੀ ਆਪਣਾ ਗਗਨ ਭਾਜੀ ਦਾ ਸੈਂਟਰ ਆ, ਉਹ ਉਹਦੀ ਸਹੇਲੀ ਚਲਾਉਂਦੀ ਉਹਦੇ ਨਾਲ, ਆਪਣੀ ਵਾਈਫ ਆ ਉਹਦੀ। ਅਤੇ ਲੇਡੀ ਦਾ ਸੈਂਟਰ ਵੀ ਹਿਮਾਚਲ 'ਚ, ਉਹ ਲਾ ਲਾ ਵੀ ਘੱਟੋ ਘੱਟ ਉਹ ਵੀ ਭਰੇ ਪਏ ਨੇ ਯਾਰ। ਅਤੇ ਸੈਂ ਜਿੰਨੇ ਵੀ ਮੈਂ ਸੈਂਟਰ ਦੇਖੇ ਨੇ ਜਾਂ ਗਿਆ ਮੈਂ, ਪੀਕ ਅੱਪਾਂ ਕਰਦਾ ਵੀ ਰਿਹਾ ਬੰਦਿਆਂ ਨਾਲ ਹੈ ਨਾ, ਉਹਨਾਂ ਨਾਲ ਆਉਂਦਾ ਜਾਂਦਾ ਵੀ ਰਿਹਾ, ਬੰਦੇ ਵੀ ਦੇਖੇ ਨੇ।
ਠੀਕ ਹੈ।
ਅਤੇ ਐਂ ਦੇਖਿਆ ਵੀ ਇੱਕ ਇੱਕ ਸੈਂਟਰ ਦੇ ਵਿੱਚ ਸੱਤਰ ਸੱਤਰ ਅੱਸੀ ਅੱਸੀ ਬੰਦੇ ਨੇ, ਸੌ ਸੌ ਪਲੱਸ ਅਕਾਊਂਟ ਆ। ਤਾਂ ਇਹ ਹਿਸਾਬ ਲਾਈਏ ਜਵਾਨੀ ਜਾ ਕਿੱਧਰ ਨੂੰ ਰਹੀ ਹੈ ਯਾਰ। ਮੈਂ ਤਾਂ ਆਪਾਂ ਕੀ ਕਹਿ ਸਕਦੇ ਹਾਂ ਵੀ ਆਪਾਂ ਤਾਂ
ਇਹ ਪੰਜਾਬ 'ਚ ਨਸ਼ਾ ਜ਼ਿਆਦਾ ਹੈ ਜਾਂ ਬਾਹਰਲੀਆਂ ਸਟੇਟਾਂ 'ਚ ਵੀ ਨਸ਼ਾ ਹੈ?
ਜ਼ਿਆਦਾਤਰ ਤਾਂ ਮੈਨੂੰ ਐਂ ਲੱਗੀ ਜਾਂਦਾ ਯਾਰ ਪੰਜਾਬ, ਚੰਡੀਗੜ੍ਹ, ਇੱਥੇ ਜ਼ਿਆਦਾ, ਅੰਮ੍ਰਿਤਸਰ ਏਰੀਏ 'ਚ ਆਪਣੇ
ਅੱਛਾ।
ਪੰਜਾਬ ਇਹ ਆ ਗਿਆ ਮਤਲਬ ਕਿ ਇੱਕ ਤਰ੍ਹਾਂ ਦਾ ਪੰਜਾਬ 'ਚ ਆਪਣੇ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਹੀ ਜ਼ਿਆਦਾ ਨਸ਼ਾ।
ਹਾਂ, ਪੰਜਾਬ ਏਰੀਆ ਉਹ ਹੈ, ਪੰਜਾਬ ਦੇ ਹਿੱਸੇ ਨੇ ਇਹ। ਸਰਕਾਰਾਂ ਨੇ ਪੰਜਾਬ ਦੇ ਹੀ ਹਿੱਸੇ ਕਰੇ ਹੋਏ ਨੇ। ਹਰਿਆਣਾ ਹੋ ਗਿਆ, ਇਹ ਵੀ ਪੰਜਾਬ ਦਾ ਹਿੱਸਾ, ਹਿਮਾਚਲ ਹੋ ਗਿਆ, ਇਹ ਵੀ ਪੰਜਾਬ ਦਾ ਹੀ ਹਿੱਸਾ।
ਹੂੰ ਹੂੰ ਹਾਂ, ਪੰਜਾਬ ਦਾ ਹਿੱਸਾ ਅਤੇ ਆਪਣਾ ਹਰਿਆਣੇ ਹਰਿਆਣੇ ਵਾਲੇ ਜੇ ਘੱਟ ਕਰਦੇ ਨੇ,
ਹਰਿਆਣੇ ਵਾਲੇ ਥੋੜ੍ਹੇ ਸਪੋਰਟਸ 'ਚ ਜ਼ਿਆਦਾ ਰੁਚੀ ਰੱਖਦੇ ਨੇ।
ਜ਼ਿਆਦਾ ਨੇ।
ਹਾਂ,
ਹਾਂ, ਹਰਿਆਣੇ ਵਾਲੇ ਆਪਣੇ ਜ਼ਿਆਦਾਤਰ ਅੰਮ੍ਰਿਤਸਰ ਏਰੀਆ ਹੋ ਗਿਆ, ਫਿਰੋਜ਼ਪੁਰ ਏਰੀਆ ਹੋ ਗਿਆ, ਪਟਿਆਲਾ ਹੋ ਗਿਆ, ਨਾਭਾ ਹੋ ਗਿਆ, ਆਹ ਲਵੇ ਲਾਉਣ ਵਾਲੇ ਆਪਾਂ ਜਿੰਨੇ ਵੀ ਲਾਈਏ ਕਿੰਨੇ ਆਪਣੇ ਜ਼ਿਲ੍ਹੇ ਪੈਂਦੇ ਨੇ ਪੰਜਾਬ ਪੰਜਾਬ ਦੇ, ਲਾ ਲਾ ਵੀ ਪੱਚੀ ਛੱਬੀ ਤੋਂ ਵੱਧ ਨੇ ਸ਼ਾਇਦ। ਅਤੇ ਸਾਰੇ ਹੀ ਨਸ਼ਿਆਂ ਦੇ ਵਿੱਚ ਸੈਂਟਰਾਂ ਦੇ ਵਿੱਚ ਭਰੇ ਪ ਗਿਰੇ ਪਏ ਨੇ, ਸੈਂਟਰ ਭਰੇ ਪਏ ਨੇ ਭਰਾਵਾ।
ਨਸ਼ਿਆਂ ਦੀ ਦਲਦਲ 'ਚ ਗਿਰੇ ਪਏ ਨੇ ਸਾਰਾ।
ਮੈਂ ਤਾਂ ਦੇਖੇ ਨੇ ਆ ਹੁਣ ਕੱਲ੍ਹ ਦੀ ਗੱਲ ਆ, ਮੁੰਡਾ ਮਰ ਗਿਆ ਹੈ ਨਾ ਇੱਕ ਸੈਂਟਰ ਦੇ ਵਿੱਚ ਕੁੱਟਿਆ ਮਾਰਿਆ।
ਠੀਕ ਹੈ। ਅੱਛਾ।
ਅਤੇ ਲਾ ਲਾ ਵੀ ਜੇ ਹੁਣ ਘਰ ਦੇ ਉਹ ਕ ਗਿਆਰਾਂ ਬਾਰਾਂ ਨੂੰ ਸੈਂਟਰ 'ਚ ਆਇਆ ਸੀਗਾ, ਰਾਤ ਛੱਬੀ ਸੀਗੀ, ਰਾਤ ਤੋਂ ਇੱਕ ਦਿਨ ਪਹਿਲਾਂ ਹੀ ਪੱਚੀ ਨੂੰ ਰੌਲਾ ਪੈ ਗਿਆ ਵੀ ਬੰਦਾ ਕੁੱਟ-ਕੁੱਟ ਕੇ ਬਰਫ ਬੁਰਫ 'ਚ ਵੀ ਉਹਨਾਂ ਨੇ ਉਹ ਕਰਿਆ।
ਅੱਛਾ। ਠੀਕ ਹੈ।
ਸੈਂਟਰਾਂ ਦਾ ਵੀ ਆ ਟਰੀਟਮੈਂਟ ਵੀ ਬਹੁਤ ਜ਼ਿਆਦਾ ਨੇ। ਸਫਾ ਸੈਂਟਰ ਆ ਦਿੱਲੀ ਵਾਲਾ ਹੈ ਨਾ, ਅਤੇ ਉਹ 'ਤੇ ਉਹਦੇ ਬਾਰੇ ਸੁਣੀ, ਜੇ ਉਹ ਬੰਦਾ ਉਹ ਸੈਂਟਰ ਕੱਟ ਕੇ ਤਾਂ ਜਾਂ ਤਾਂ ਬੰਦਾ ਹੀ ਬਣ ਜੂ ਜਾਂ ਵੀ ਬੰਦਾ ਜਮੇ ਹੀ ਖਤਮ ਹੋ ਜੂਗਾ।
ਅੱਛਾ। ਅੱਛਾ, ਠੀਕ ਹੈ।
ਸਫਾ ਸੈਂਟਰ ਬਹੁਤ ਜ਼ਿਆਦਾ ਟੌਰਚਰ ਆ ਉੱਥੇ,
ਇਹ ਅੱਛਾ, ਕਿਸ ਕਿਸ ਤਰ੍ਹਾਂ ਦਾ ਟੌਰਚਰ?
ਬਾਹਲਾ ਜ਼ਿਆਦਾ ਮੈਂਟਲੀ ਟੌਰਚਰ ਆ ਬੰਦੇ ਨੂੰ, ਜਮੀ ਲਾ ਲਾ ਵੀ ਉੱਠਣੇ ਨਹੀਂ ਦੇਣਾ ਹੈ ਨਾ। ਕਿਸੇ ਕਿਸੇ ਸੈਂਟਰਾਂ 'ਚ ਐਂ ਚਾਹ ਪੱਤੀ।